ਦਿਨੋ ਦਿਨ ਵੱਧ ਰਿਹਾ ਨੀਲੇ ਡਰਮ ਦਾ ਖੌ*ਫ,ਇਕ ਵਾਰ ਫੇਰ ਮਿਲੀ ਨੌਜਵਾਨ ਦੀ ਨੀਲੇ ਡਰਮ 'ਚ ਲਾ*ਸ਼। ਨਮਕ ਪਾ ਕੇ ਲਾ*ਸ਼ ਨੂੰ ਗਾਲਣ ਦੀ ਕੀਤੀ ਕੋਸ਼ਿਸ਼, ਪਤਨੀ ਆਪਣੀ ਤਿੰਨ ਬੱਚਿਆਂ ਨਾਲ ਮੌਕੇ ਤੋਂ ਹੋਈ ਫਰਾਰ। ਪੁਲਿਸ ਨੇ ਮਾਮਲੇ ਦੀ ਜਾਂਚ ਕਰ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ।
ਰਾਜਸਥਾਨ ਵਿੱਚ ਛੱਤ ਤੇ ਨੀਲੇ ਡਰਮ ਦੇ ਵਿੱਚ ਮਿਲੀ ਇੱਕ ਨੌਜਵਾਨ ਦੀ ਲਾਸ਼ ਦੇ ਮਾਮਲੇ ਵਿੱਚ ਉਸ ਦੀ ਪਤਨੀ ਤੇ ਪ੍ਰੇਮੀ ਨੂੰ ਸੋਮਵਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦੇ ਅਨੁਸਾਰ ਹੰਸਰਾਮ ਦੀ ਲਾਸ਼ ਐਤਵਾਰ ਨੂੰ ਘਰ ਦੀ ਛੱਤ ਤੇ ਨੀਲੇ ਡਰਮ ਦੇ ਵਿੱਚ ਮਿਲੀ। ਉਸ ਦੀ ਪਤਨੀ ਸੁਨੀਤਾ ਤੇ ਮਕਾਨ ਮਾਲਕ ਦਾ ਪੁੱਤਰ ਜਤਿੰਦਰ ਦੋਵੇਂ ਹੀ ਫਰਾਰ ਸੀ। ਹੰਸਰਾਮ ਉੱਤਰ ਪ੍ਰਦੇਸ਼ ਦੇ ਸ਼ਾਹਜਹਾਂਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਉਹ ਆਪਣੀ ਪਤਨੀ ਤੇ ਆਪਣੇ ਤਿੰਨ ਬੱਚਿਆਂ ਨਾਲ ਕਿਸ਼ਨਗੜ੍ਹ ਬਾਸ ਵਿੱਚ ਰਹਿੰਦਾ ਸੀ। ਪੁਲਿਸ ਦਾ ਕਹਿਣਾ ਹੈ ਕਿ ਸੁਨੀਤਾ ਆਪਣੇ ਪ੍ਰੇਮੀ ਤੇ ਤਿੰਨ ਬੱਚਿਆਂ ਨਾਲ ਫਰਾਰ ਹੋ ਗਈ ਸੀ। ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਮ੍ਰਿਤਕ ਹੰਸਰਾਮ ਸ਼ਰਾਬ ਦਾ ਆਦੀ ਸੀ ਤੇ ਉਹ ਅਕਸਰ ਜਤਿੰਦਰ ਨਾਲ ਸ਼ਰਾਬ ਪੀਂਦਾ ਸੀ। ਪੁਲਿਸ ਨੇ ਦੱਸਿਆ ਕਿ ਮ੍ਰਿਤਕ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਵੀ ਕੀਤਾ ਗਿਆ ਸੀ, ਜਿਸ ਕਾਰਨ ਉਸ ਦੀ ਮੌਤ ਹੋ ਗਈ ਸੀ ਤੇ ਇਸ ਤੋਂ ਬਾਅਦ ਲਾਸ਼ ਨੂੰ ਇੱਕ ਨੀਲੇ ਡਰਮ ਵਿੱਚ ਬੰਦ ਕਰਕੇ ਉਸ ਨੂੰ ਗਲਾਉਣ ਲਈ ਉਸ ਵਿੱਚ ਨਮਕ ਮਿਲਾਇਆ ਗਿਆ ਸੀ। ਜਦੋਂ ਗੁਆਂਢੀਆਂ ਨੂੰ ਬਦਬੂ ਮਹਿਸੂਸ ਹੋਈ ਤਾਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਇਸ ਤੋਂ ਬਾਅਦ ਲਾਸ਼ ਬਰਾਮਦ ਕੀਤੀ ਗਈ।
ਦਿਨੋ ਦਿਨ ਵੱਧ ਰਿਹਾ ਨੀਲੇ ਡਰਮ ਦਾ ਖੌ*ਫ,ਇਕ ਵਾਰ ਫੇਰ ਮਿਲੀ ਨੌਜਵਾਨ ਦੀ ਨੀਲੇ ਡਰਮ 'ਚ ਲਾ*ਸ਼। ਨਮਕ ਪਾ ਕੇ ਲਾਸ਼ ਨੂੰ ਗਾਲਣ ਦੀ ਕੀਤੀ ਕੋਸ਼ਿਸ਼, ਪਤਨੀ ਆਪਣੀ ਤਿੰਨ ਬੱਚਿਆਂ ਨਾਲ ਮੌਕੇ ਤੋਂ ਹੋਈ ਫਰਾਰ। ਪੁਲਿਸ ਨੇ ਮਾਮਲੇ ਦੀ ਜਾਂਚ ਕਰ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ।
ਰਾਜਸਥਾਨ ਵਿੱਚ ਛੱਤ ਤੇ ਨੀਲੇ ਡਰਮ ਦੇ ਵਿੱਚ ਮਿਲੀ ਇੱਕ ਨੌਜਵਾਨ ਦੀ ਲਾਸ਼ ਦੇ ਮਾਮਲੇ ਵਿੱਚ ਉਸ ਦੀ ਪਤਨੀ ਤੇ ਪ੍ਰੇਮੀ ਨੂੰ ਸੋਮਵਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦੇ ਅਨੁਸਾਰ ਹੰਸਰਾਮ ਦੀ ਲਾਸ਼ ਐਤਵਾਰ ਨੂੰ ਘਰ ਦੀ ਛੱਤ ਤੇ ਨੀਲੇ ਡਰਮ ਦੇ ਵਿੱਚ ਮਿਲੀ। ਉਸ ਦੀ ਪਤਨੀ ਸੁਨੀਤਾ ਤੇ ਮਕਾਨ ਮਾਲਕ ਦਾ ਪੁੱਤਰ ਜਤਿੰਦਰ ਦੋਵੇਂ ਹੀ ਫਰਾਰ ਸੀ। ਹੰਸਰਾਮ ਉੱਤਰ ਪ੍ਰਦੇਸ਼ ਦੇ ਸ਼ਾਹਜਹਾਂਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਉਹ ਆਪਣੀ ਪਤਨੀ ਤੇ ਆਪਣੇ ਤਿੰਨ ਬੱਚਿਆਂ ਨਾਲ ਕਿਸ਼ਨਗੜ੍ਹ ਬਾਸ ਵਿੱਚ ਰਹਿੰਦਾ ਸੀ। ਪੁਲਿਸ ਦਾ ਕਹਿਣਾ ਹੈ ਕਿ ਸੁਨੀਤਾ ਆਪਣੇ ਪ੍ਰੇਮੀ ਤੇ ਤਿੰਨ ਬੱਚਿਆਂ ਨਾਲ ਫਰਾਰ ਹੋ ਗਈ ਸੀ। ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਮ੍ਰਿਤਕ ਹੰਸਰਾਮ ਸ਼ਰਾਬ ਦਾ ਆਦੀ ਸੀ ਤੇ ਉਹ ਅਕਸਰ ਜਤਿੰਦਰ ਨਾਲ ਸ਼ਰਾਬ ਪੀਂਦਾ ਸੀ। ਪੁਲਿਸ ਨੇ ਦੱਸਿਆ ਕਿ ਮ੍ਰਿਤਕ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਵੀ ਕੀਤਾ ਗਿਆ ਸੀ, ਜਿਸ ਕਾਰਨ ਉਸ ਦੀ ਮੌਤ ਹੋ ਗਈ ਸੀ ਤੇ ਇਸ ਤੋਂ ਬਾਅਦ ਲਾਸ਼ ਨੂੰ ਇੱਕ ਨੀਲੇ ਡਰਮ ਵਿੱਚ ਬੰਦ ਕਰਕੇ ਉਸ ਨੂੰ ਗਲਾਉਣ ਲਈ ਉਸ ਵਿੱਚ ਨਮਕ ਮਿਲਾਇਆ ਗਿਆ ਸੀ। ਜਦੋਂ ਗੁਆਂਢੀਆਂ ਨੂੰ ਬਦਬੂ ਮਹਿਸੂਸ ਹੋਈ ਤਾਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਇਸ ਤੋਂ ਬਾਅਦ ਲਾਸ਼ ਬਰਾਮਦ ਕੀਤੀ ਗਈ।
ਦਿਨੋ ਦਿਨ ਵੱਧ ਰਿਹਾ ਨੀਲੇ ਡਰਮ ਦਾ ਖੌ*ਫ,ਇਕ ਵਾਰ ਫੇਰ ਮਿਲੀ ਨੌਜਵਾਨ ਦੀ ਨੀਲੇ ਡਰਮ 'ਚ ਲਾਸ਼।
ਨਮਕ ਪਾ ਕੇ ਲਾਸ਼ ਨੂੰ ਗਾਲਣ ਦੀ ਕੀਤੀ ਕੋਸ਼ਿਸ਼, ਪਤਨੀ ਆਪਣੀ ਤਿੰਨ ਬੱਚਿਆਂ ਨਾਲ ਮੌਕੇ ਤੋਂ ਹੋਈ ਫਰਾਰ। ਪੁਲਿਸ ਨੇ ਮਾਮਲੇ ਦੀ ਜਾਂਚ ਕਰ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ।
ਰਾਜਸਥਾਨ ਵਿੱਚ ਛੱਤ ਤੇ ਨੀਲੇ ਡਰਮ ਦੇ ਵਿੱਚ ਮਿਲੀ ਇੱਕ ਨੌਜਵਾਨ ਦੀ ਲਾਸ਼ ਦੇ ਮਾਮਲੇ ਵਿੱਚ ਉਸ ਦੀ ਪਤਨੀ ਤੇ ਪ੍ਰੇਮੀ ਨੂੰ ਸੋਮਵਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦੇ ਅਨੁਸਾਰ ਹੰਸਰਾਮ ਦੀ ਲਾਸ਼ ਐਤਵਾਰ ਨੂੰ ਘਰ ਦੀ ਛੱਤ ਤੇ ਨੀਲੇ ਡਰਮ ਦੇ ਵਿੱਚ ਮਿਲੀ। ਉਸ ਦੀ ਪਤਨੀ ਸੁਨੀਤਾ ਤੇ ਮਕਾਨ ਮਾਲਕ ਦਾ ਪੁੱਤਰ ਜਤਿੰਦਰ ਦੋਵੇਂ ਹੀ ਫਰਾਰ ਸੀ। ਹੰਸਰਾਮ ਉੱਤਰ ਪ੍ਰਦੇਸ਼ ਦੇ ਸ਼ਾਹਜਹਾਂਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਉਹ ਆਪਣੀ ਪਤਨੀ ਤੇ ਆਪਣੇ ਤਿੰਨ ਬੱਚਿਆਂ ਨਾਲ ਕਿਸ਼ਨਗੜ੍ਹ ਬਾਸ ਵਿੱਚ ਰਹਿੰਦਾ ਸੀ। ਪੁਲਿਸ ਦਾ ਕਹਿਣਾ ਹੈ ਕਿ ਸੁਨੀਤਾ ਆਪਣੇ ਪ੍ਰੇਮੀ ਤੇ ਤਿੰਨ ਬੱਚਿਆਂ ਨਾਲ ਫਰਾਰ ਹੋ ਗਈ ਸੀ। ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਮ੍ਰਿਤਕ ਹੰਸਰਾਮ ਸ਼ਰਾਬ ਦਾ ਆਦੀ ਸੀ ਤੇ ਉਹ ਅਕਸਰ ਜਤਿੰਦਰ ਨਾਲ ਸ਼ਰਾਬ ਪੀਂਦਾ ਸੀ। ਪੁਲਿਸ ਨੇ ਦੱਸਿਆ ਕਿ ਮ੍ਰਿਤਕ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਵੀ ਕੀਤਾ ਗਿਆ ਸੀ, ਜਿਸ ਕਾਰਨ ਉਸ ਦੀ ਮੌਤ ਹੋ ਗਈ ਸੀ ਤੇ ਇਸ ਤੋਂ ਬਾਅਦ ਲਾਸ਼ ਨੂੰ ਇੱਕ ਨੀਲੇ ਡਰਮ ਵਿੱਚ ਬੰਦ ਕਰਕੇ ਉਸ ਨੂੰ ਗਲਾਉਣ ਲਈ ਉਸ ਵਿੱਚ ਨਮਕ ਮਿਲਾਇਆ ਗਿਆ ਸੀ। ਜਦੋਂ ਗੁਆਂਢੀਆਂ ਨੂੰ ਬਦਬੂ ਮਹਿਸੂਸ ਹੋਈ ਤਾਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਇਸ ਤੋਂ ਬਾਅਦ ਲਾਸ਼ ਬਰਾਮਦ ਕੀਤੀ ਗਈ।